ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਕੀ ਤੁਸੀਂ ਵੀ ਕਦੇ ਸੁਪਨੇ ਵਿੱਚ ਸੱਪ ਦੇਖਿਆ ਹੈ ਜਾਂ ਤੁਹਾਨੂੰ ਸੁਪਨੇ ਵਿੱਚ ਕਿਵੇਂ ਸੱਪ ਦਿਖਦਾ ਹੈ? ਸੱਪ ਤੁਹਾਨੂੰ ਡਰਾ ਰਿਹਾ ਹੈ ਜਾਂ ਤੁਸੀਂ ਸੱਪ ਨੂੰ ਮਾਰ ਰਹੇ ਹੋ ਜਾਂ ਸੱਪ ਤੁਹਾਨੂੰ ਕੱਟ ਰਿਹਾ ਹੈ? ਸੱਪ ਤੁਸੀਂ ਬਿਸਤਰੇ 'ਤੇ ਦੇਖਿਆ, ਸੱਪ ਰਸਤੇ ਵਿੱਚ ਦੇਖਿਆ, ਕਿੱਥੇ ਦੇਖਿਆ? ਪੁਰਾਣੇ ਸਮਿਆਂ ਵਿੱਚ ਇਹ ਮਾਨਤਾ ਸੀ ਕਿ ਸੱਪ ਦਾ ਸੰਬੰਧ ਖੁਸ਼ਹਾਲੀ ਨਾਲ ਹੁੰਦਾ ਹੈ ਤੇ ਇਸ ਮਾਨਤਾ ਦੇ ਮੁਤਾਬਕ ਜੇਕਰ ਤੁਸੀਂ ਆਪਣੇ ਸੁਪਨੇ ਵਿੱਚ ਸੱਪ ਦੇਖਿਆ ਹੈ ਤਾਂ ਤੁਹਾਨੂੰ ਜਲਦੀ ਹੀ ਸਫਲਤਾ ਅਤੇ dhan di prapti ਹੋਵੇਗੀ। ਸੁਪਨੇ ਵਿੱਚ ਸੱਪ ਵੇਖਣਾ ਤੁਹਾਨੂੰ ਆਪਣੇ ਕੰਮ ਵਿੱਚ ਸਫਲਤਾ ਦੀ ਪ੍ਰਾਪਤੀ ਦਾ ਸੰਕੇਤ ਮੰਨਿਆ ਗਿਆ ਹੈ। ਇਸ ਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਆਪਣੀ ਸਫਲਤਾ ਦੇ ਰਾਹ ਵਿੱਚ ਆਉਣ ਵਾਲੀ ਕਿਸੇ ਵੀ ਰੁਕਾਵਟ ਨੂੰ ਪਾਰ ਕਰ ਲਿਆ ਹੈ। ਸੱਪ ਦੇਖਣ ਬਾਰੇ ਖੋਜ ਕਰਨ ਵਾਲੇ ਫਰਾਇਡ ਦੇ ਸਿਧਾਂਤ ਅਨੁਸਾਰ ਸੁਪਨਿਆਂ ਵਿੱਚ ਸੱਪ ਦੇਖਣਾ ਜਿਨਸੀ ਊਰਜਾ ਨਾਲ ਸੰਬੰਧਿਤ ਹੈ। ਜੇਕਰ ਤੁਸੀਂ ਆਪਣੇ ਸੁਪਨੇ ਵਿੱਚ ਆਪਣੇ ਬਿਸਤਰੇ 'ਤੇ ਸੱਪ ਵੇਖਦੇ ਹੋ ਤਾਂ ਇਸ ਨੂੰ ਸਿੱਧੇ ਤੌਰ 'ਤੇ ਇੰਜ ਮੰਨਿਆ ਜਾਂਦਾ ਹੈ ਕਿ ਇਹ ਤੁਹਾਡੀ ਸੈਕਸੁਅਲ ਊਰਜਾ ਨਾਲ ਸੰਬੰਧਿਤ ਹੈ। ਪੂਰਬੀ ਦੇਸ਼ਾਂ ਵਿੱਚ ਇਹ ਮਾਨਤਾਵਾਂ ਹਨ ਕਿ ਸੁਪਨੇ ਵਿੱਚ ਸੱਪ ਵੇਖਣ ਦਾ ਮਤਲਬ ਕਿ ਤੁਹਾਡੀ ਕੁੰਡਲਨੀ ਜਾਗ ਰਹੀ ਹੈ, ਤੁਹਾਡੇ ਸਰੀਰ ਨੂੰ ਨਵੀਂ ਊਰਜਾ ਮਿਲ ਰਹੀ ਹੈ, ਜਿਸ ਦੇ ਆਧਾਰ 'ਤੇ ਤੁਸੀਂ ਸਫਲਤਾ ਦਾ ਤਾਜ ਹਾਸਲ ਕਰ ਸਕਦੇ ਹੋ। ਸੁਪਨੇ ਵਿੱਚ ਸੱਪ ਵੇਖਣਾ ਤੁਹਾਡੀ ਅਧਿਆਤਮਿਕ ਪ੍ਰਾਪਤੀ ਨਾਲ ਵੀ ਜੁੜਿਆ ਹੋ ਸਕਦਾ ਹੈ। ਪਰ ਜੇਕਰ ਤੁਹਾਨੂੰ ਸੁਪਨੇ ਵਿੱਚ ਦਿਖਾਈ ਦੇਣ ਵਾਲਾ ਸੱਪ ਤੁਹਾਨੂੰ ਡੰਗ ਮਾਰ ਰਿਹਾ ਹੈ, ਤੁਹਾਨੂੰ ਨਿਗਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਇਸ ਦਾ ਮਤਲਬ ਇਹ ਹੈ ਤੁਹਾਡੀ ਜ਼ਿੰਦਗੀ ਵਿੱਚ ਕੋਈ ਉਲਝਣ, ਕੋਈ ਸਮੱਸਿਆ, ਕੋਈ ਪਰੇਸ਼ਾਨੀ ਹੈ। ਉਹਨੂੰ ਉੱਥੇ ਹੀ ਛੱਡ ਦੇਣਾ ਚਾਹੀਦਾ ਹੈ। ਉਹਨੂੰ ਜ਼ਬਰਦਸਤੀ ਆਪਣੇ ਨਾਲ ਜੋੜ ਰੱਖਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹੋ ਜਿਹੇ ਹਾਲਾਤ ਤੁਹਾਡੇ ਭਵਿੱਖ ਨੂੰ ਖਰਾਬ ਕਰ ਸਕਦੇ ਹਨ, ਤੁਹਾਡੀ ਜ਼ਿੰਦਗੀ 'ਤੇ ਬੋਝ ਬਣ ਸਕਦੇ ਹਨ। ਸੁਪਨੇ ਵਿੱਚ ਸੱਪ ਦੇਖਣਾ ਤੁਹਾਡੇ ਮਾਹੌਲ 'ਤੇ ਵੀ ਨਿਰਭਰ ਕਰਦਾ ਹੈ। ਤੁਹਾਡਾ ਸੁਪਨਾ ਸੱਪ ਬਾਰੇ ਤੁਹਾਡੀ ਸੋਚ 'ਤੇ ਵੀ ਨਿਰਭਰ ਕਰਦਾ ਹੈ। ਇਹ ਵੀ ਹੋ ਸਕਦਾ ਹੈ ਕਿ ਤੁਸੀਂ ਸੱਪ ਤੋਂ ਬਹੁਤ ਜ਼ਿਆਦਾ ਡਰਦੇ ਹੋ ਤੇ ਜੇਕਰ ਤੁਸੀਂ ਸੱਪ ਤੋਂ ਡਰਦੇ ਹੋ ਤਾਂ ਤੁਹਾਡੇ ਸੁਪਨੇ ਵਿੱਚ ਸੱਪ ਦੇਖਣ ਦਾ ਅਨੁਭਵ ਵੱਖਰਾ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਸਾਡੇ ਸੁਪਨਿਆਂ ਵਿੱਚ ਅਕਸਰ ਅਸੀਂ ਉਹੀ ਚੀਜ਼ਾਂ ਵੇਖਦੇ ਹਾਂ ਜੋ ਸਾਡੇ ਆਲੇ ਦੁਆਲੇ ਹੁੰਦੀਆਂ ਹਨ ਜਾਂ ਜਿਨ੍ਹਾਂ ਬਾਰੇ ਅਸੀਂ ਜ਼ਿਆਦਾ ਸੋਚਦੇ ਹਾਂ, ਜੋ ਸਾਡੇ ਅਚਨਚੇਤ ਮਨ 'ਤੇ, ਅਚਨਚੇਤ ਦਿਮਾਗ 'ਤੇ ਹਾਵੀ ਹੋ ਜਾਂਦੀਆਂ ਹਨ। ਸੋ ਸੁਪਨੇ ਵਿੱਚ ਸੱਪ ਵੇਖਣ ਦੇ ਅਲੱਗ-ਅਲੱਗ ਸੰਕੇਤ ਹਨ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਜਾਣਕਾਰੀ, ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।